ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ ਕੋਠੇ ਜਿੱਡੀ ਹੋ ਗਈ ਤੇਰੀ ਧੀ। ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ ਕੋਠੇ ਜਿੱਡੀ ਹੋ ਗਈ ਤੇਰੀ ਧੀ। ਧੀਆਂ ਤਾਂ ਪਰਾਇਆ ਧਨ ਹੁਣ ਮੇਰੇ ਬਾਬਲਾ ਵੇ, ਹੁਣ ਤੈਨੂੰ ਆਖਾਂ ਦੱਸ ਕੀ, ਵੇ ਬਾਬਲਾ ਹੁਣ ਦੱਸ ਆਖਾਂ ਤੈਨੂੰ ਕੀ। ਬੁੱਢੀ ਜਿਹੀ ਜਿੰਦ ਤੇਰੀ ਦੱਸ ਮੈਨੂੰ ਬਾਬਲਾ ਵੇ, ਕਿੰਨਾ ਚਿਰ ਭਰੂਗੀ ਵਿਆਜ, ਵੇ ਬਾਬਲਾ ਕਿੰਨਾ ਚਿਰ ਭਰੂਗੀ ਵਿਆਜ। ਧੀਆਂ ਦੇ ਕੇ ਧਨ ਦੀਆਂ ਬੋਰੀਆਂ ਵੀ ਦਿੰਦੇ ਰੱਬਾ, ਮੰਗਦੇ ਨੇ ਪੁੱਤਾਂ ਵਾਲੇ ਦਾਜ, ਵੇ ਬਾਬਲਾ ਮੰਗਦੇ ਨੇ ਪੁੱਤਾਂ ਵਾਲੇ ਦਾਜ। ਟੂਮ ਛੱਲਾ ਗਹਿਣਾ ਗੱਟਾ ਮੰਗ ਤੁਰ ਜਾਣ ਵਾਲੇ, ਛਾਂਟ ਕੇ ਹੈ ਸੋਹਣੀ ਲੈਂਦੇ ਧੀ, ਵੇ ਬਾਬਲਾ ਛਾਂਟ ਕੇ ਹੈ ਸੋਹਣੀ ਲੈਂਦੇ ਧੀ। ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ ਕੋਠੇ ਜਿੱਡੀ ਹੋ ਗਈ ਤੇਰੀ ਧੀ। ਦਿੱਤੀਆਂ ਕਾਹਤੋਂ ਐਵੇਂ ਲੋਰੀਆਂ ਤੂੰ ਬਾਬਲਾ ਵੇ, ਦੇਣਾ ਸੀ ਜੇ ਤੱਤੜੀ ਨੂੰ ਤੋਰ, ਵੇ ਬਾਬਲਾ ਦੇਣਾ ਸੀ ਜੇ ਤੱਤੜੀ ਨੂੰ ਤੋਰ। ਪੇਸ਼ ਆਇਆ ਹੁਣ ਮੇਰੇ ਲਿਖਿਆ ਹੈ ਲੇਖਾਂ ਦਾ, ਹੁੰਦਾ ਕੀ ਨਸੀਬਾਂ ਉੱਤੇ ਜ਼ੋਰ, ਵੇ ਬਾਬਲਾ ਹੁੰਦਾ ਕੀ ਨਸੀਬਾਂ ਉੱਤੇ ਜ਼ੋਰ। ਕਦੋਂ ਤੱਕ ਰੱਖੇਂਗਾ ਤੂੰ ਦੱਸ ਮੇਰੇ ਬਾਬਲਾ ਵੇ, ਘੁੱਟ ਸਬਰਾਂ ਦੇ ਬਹਿ ਜਾ ਪੀ, ਵੇ ਬਾਬਲਾ ਘੁੱਟ ਸਬਰਾਂ ਦੇ ਬਹਿ ਜਾ ਪੀ। ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ ਕੋਠੇ ਜਿੱਡੀ ਹੋ ਗਈ ਤੇਰੀ ਧੀ। ਲਾ ਕੇ ਕਲੇਜੇ ਤੂੰ ਵੀ ਤੋਰ ਦੇਣਾ ਬਾਬਲਾ ਵੇ, ਦਿਲ ਵਿੱਚ ਰੱਖੇ ਕਿਉਂ ਵੈਰਾਗ, ਵੇ ਬਾਬਲਾ ਦਿਲ ਵਿੱਚ ਰੱਖੇ ਕਿਉਂ ਵੈਰਾਗ। ਲੁੱਟ ਲੈਣੀ ਐਸ਼ ਮੈਂ ਵੀ ਹੋਈ ਜੇ ਨਸੀਬਾਂ ਵਿੱਚ, ਅੱਗੇ ਮੇਰੇ ਤੱਤੜੀ ਦੇ ਭਾਗ, ਵੇ ਬਾਬਲਾ ਅੱਗੇ ਮੇਰੇ ਤੱਤੜੀ ਦੇ ਭਾਗ। ਛੱਡਣਾ ਹੀ ਪੈਣਾ ਧੀਏ ਫੁੱਲੋਂ ਮਿੱਠੀ ਪਿੰਡ ਤੇਰਾ, ਸੱਚ ਤਾਂ ਹੀ ਕਹਿੰਦਾ ਹੁੰਦਾ ਸੀ, ਵੇ ਬਾਬਲਾ ਸੱਚ ਤਾਂ ਹੀ ਕਹਿੰਦਾ ਹੁੰਦਾ ਸੀ। ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ ਕੋਠੇ ਜਿੱਡੀ ਹੋ ਗਈ ਤੇਰੀ ਧੀ। ਧੀਆਂ ਤਾਂ ਪਰਾਇਆ ਧਨ ਹੁਣ ਮੇਰੇ ਬਾਬਲਾ ਵੇ, ਹੋਰ ਦੱਸ ਆਖਾਂ ਤੈਨੂੰ ਕੀ, ਵੇ ਬਾਬਲਾ ਹੋਰ ਦੱਸ ਆਖਾਂ ਤੈਨੂੰ ਕੀ। ਧੀਆਂ ਤਾਂ ਪਰਾਇਆ ਧਨ ਹੁਣ ਮੇਰੇ ਬਾਬਲਾ ਵੇ, ਹੋਰ ਤੈਨੂੰ ਆਖਾਂ ਦੱਸ ਕੀ। ਫਿਕਰਾਂ ਦੀ ਪੰਡ ਤੇਰੇ ਸਿਰ ਬੱਝੀ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ, ਵੇ ਬਾਬਲਾ।